ਕੀ ਮਾਮਲਾ ਹੈ?
ਹਾਂਜੀ, ਇੱਥੇ ਮੈਂ ਕਲੀਨਿਕ ਦਵਾਈ ਲੈਣ ਆਇਆ ਸੀਗਾ ਤਕਰੀਬਨ ਸਾਢੇ ਅੱਠ ਵਜੇ ਦਾ ਜੀ।
ਇਹ ਕਲੀਨਿਕ ਸਿਹਤਮੰਦ ਪੰਜਾਬ ਆਮ ਆਦਮੀ ਕਲੀਨਿਕ ਮੰਡੀ ਬਰੀਵਾਲਾ ਇੱਥੇ ਹੈ, ਓਕੇ।
ਵਾਲਾ ਦਵਾਈ ਆ। ਸਾਢੇ ਅੱਠ ਦਾ ਆਇਆ ਤੇ ਮੈਨੂੰ ਸਾਢੇ ਦਸ ਹੋ ਗਏ ਰਹੇ ਜੀ।
ਹੂੰ।
ਤੇ ਸਾਢੇ ਦਸ ਪੌਣੇ ਗਿਆਰਾਂ ਇਹ ਭਾਈ ਸਾਹਿਬ ਆਏ ਆ।
ਆਏ ਨਹੀਂ ਕੋਈ ਮੁਲਾਜ਼ਮ।
ਅੱਛਾ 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 ਅੱਛਾ, ਮੁਲਾਜ਼ਮ ਨਹੀਂ ਆਏ ਇਸ ਕਰਕੇ। ਕੋਈ ਨੀ, ਤੁਹਾਨੂੰ ਵੀ ਮਿਲਦੇ ਆ। ਹਾਂਜੀ ਡਾਕਟਰ ਸਾਹਿਬ, ਇੱਧਰਲੀ ਪੋਸਟ ਵਾਲੇ ਪਰਚੀਆਂ ਕੱਟਣ ਵਾਲਾ ਰੂਮ ਕੀ ਚਾਹੁੰਦੇ ਸੀ?
ਅਸੀਂ ਤਾਂ ਵੀ ਟੈਸਟ ਕਰਵਾਉਣਾ ਸੀ।
ਨਹੀਂ, ਕੁਰਸੀਆਂ ਦਾ ਕੀ ਮਤਲਬ?
ਵੀ ਆਏ ਨਹੀਂ ਕੋਈ ਮੁਲਾਜ਼ਮ।
ਅੱਛਾ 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 ਅੱਛਾ, ਮੁਲਾਜ਼ਮ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਸਤਨਾਮ ਸਿੰਘ। ਆਮ ਆਦਮੀ ਕਲੀਨਿਕ ਮੰਡੀ ਬਰੀਵਾਲਾ ਦੇ ਡਾਕਟਰਾਂ ਦੀ ਟੀਮ ਵੱਲੋਂ ਸਮੇਂ ਸਿਰ ਨਾ ਆਉਣ ਕਰਕੇ ਸਿਹਤ ਸਹੂਲਤਾਂ ਨਾ ਮਿਲਣ ਕਾਰਨ ਲੋਕਾਂ ਨੂੰ ਆ ਰਹੀਆਂ ਭਾਰੀ ਮੁਸ਼ਕਲਾਂ। ਸਿਵਲ ਸਰਜਨ ਵੱਲੋਂ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਭਾਵੇਂ ਸਰਕਾਰਾਂ ਇੱਕ ਦੂਸਰੀ ਸਰਕਾਰ ਨੂੰ ਆਉਣ ਵਾਲੇ ਸਮੇਂ ਵਿੱਚ ਫੇਲ ਕਰਨ ਲਈ ਸਰਕਾਰੀ ਸਿਸਟਮ ਵਿੱਚ ਬਦਲਾਵ ਲੈ ਕੇ ਆਉਂਦੀਆਂ ਹਨ, ਤਾਂ ਜੇਕਰ ਸੰਬੰਧਿਤ ਮਹਿਕਮੇ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਹੀ ਸਰਕਾਰ ਦੇ ਹੁਕਮਾਂ ਦੀ ਪਾਲਣਾ ਨਾ ਕਰਨ ਤਾਂ ਸਰਕਾਰਾਂ ਅਤੇ ਸਰਕਾਰਾਂ ਵੱਲੋਂ ਬਣਾਏ ਹੁਕਮ ਅਤੇ ਅਦਾਰੇ ਅਕਸਰ ਹੀ ਫੇਲ ਹੋ ਜਾਇਆ ਕਰਦੇ ਹਨ, ਜਿਸ ਦੀ ਤਾਜ਼ਾ ਮਿਸਾਲ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਨਵੇਂ ਬਣਾਏ ਗਏ ਆਮ ਆਦਮੀ ਕਲੀਨਿਕ ਵਿੱਚ ਡਾਕਟਰਾਂ ਵੱਲੋਂ ਸਮੇਂ ਸਿਰ ਡਿਊਟੀ ਤੇ ਨਾ ਆਉਣ ਤੋਂ ਮਿਲਦੀ ਹੈ। ਆਮ ਆਦਮੀ ਕਲੀਨਿਕ ਵਿੱਚੋਂ ਸਿਹਤ ਸਹੂਲਤਾਂ ਲੈਣ ਆਏ ਲੋਕਾਂ ਵੱਲੋਂ ਜਾਣਕਾਰੀ ਦਿੰਦਿਆਂ ਪੱਤਰਕਾਰ ਨੂੰ ਦੱਸਿਆ ਕਿ ਅਸੀਂ ਸੁਬਾਹ ਅੱਠ ਵਜੇ ਤੋਂ ਇਸ ਆਮ ਆਦਮੀ ਕਲੀਨਿਕ ਵਿੱਚੋਂ ਦਵਾਈ ਲੈਣ ਵਾਸਤੇ ਆਏ ਹਾਂ, ਪਰ ਕਾਫੀ ਸਮਾਂ ਹੋਣ ਦੇ ਬਾਵਜੂਦ ਵੀ ਇੱਥੇ ਕੋਈ ਡਾਕਟਰ ਮਰੀਜ਼ਾਂ ਨੂੰ ਚੈੱਕਅਪ ਕਰਨ ਵਾਸਤੇ ਨਹੀਂ ਹੈ ਅਤੇ ਨਾ ਹੀ ਕੋਈ ਪਰਚੀਆਂ ਬਣਾਉਣ ਵਾਲਾ ਹੈ। ਉਹਨਾਂ ਦੱਸਿਆ ਕਿ ਸਿਰਫ ਇੱਕ ਹੀ ਕੰਪਾਊਂਡਰ ਵੱਲੋਂ ਬਿਨਾਂ ਪਰਚੀਆਂ ਅਤੇ ਬਿਨਾਂ ਡਾਕਟਰ ਦੇ ਚੈੱਕਅਪ ਤੋਂ ਕਈ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ। ਮਰੀਜ਼ਾਂ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਇਸ ਵੀਡੀਓ ਨੂੰ ਧਿਆਨ ਨਾਲ ਵੇਖਿਆ ਜਾ ਸਕਦਾ ਹੈ। ਇਸ ਸੰਬੰਧੀ ਜਦ ਸਿਵਲ ਸਰਜਨ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨਾਲ ਸੰਪਰਕ ਕੀਤਾ ਤਾਂ ਉਹਨਾਂ ਵੱਲੋਂ ਸਮੇਂ ਸਿਰ ਆਪਣੀ ਡਿਊਟੀ ਤੇ ਨਾ ਆਉਣ ਵਾਲੇ ਕਰਮਚਾਰੀਆਂ ਵਿਰੁੱਧ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਕੋਈ ਨਹੀਂ।
ਸਰ, ਕੁਰਸੀਆਂ ਤਾਂ ਖਾਲੀ ਪਈਆਂ ਫਿਰ।
ਹਾਂਜੀ।
ਕੁਰਸੀਆਂ ਤਾਂ ਮੈਂ ਕਿਹਾ ਖਾਲੀ ਪਈਆਂ ਡਾਕਟਰ ਸਾਹਿਬ।
ਤੇ ਜਿਹੜੇ ਬਾਹਰ ਬੈਠੇ ਲੋਕ ਜੀ, ਉਹ
ਹਾਂਜੀ।
ਕੀ ਕਹਿਣਾ ਕੀ ਚਾਹੁੰਦੇ ਸੀ?
ਅਸੀਂ ਤਾਂ ਵੀਰ ਜੀ ਟੈਸਟ ਕਰਵਾਉਣੇ ਸੀ।
ਨਹੀਂ, ਕੁਰਸੀਆਂ ਦਾ ਕੀ ਮਤਲਬ?
ਵੀ ਆਏ ਨਹੀਂ ਕੋਈ ਮੁਲਾਜ਼ਮ।
ਅੱਛਾ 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 ਅੱਛਾ, ਮੁਲਾਜ਼ਮ ਨਹੀਂ ਆਏ ਇਸ ਕਰਕੇ।
ਹਾਂਜੀ।
ਕੋਈ ਨੀ, ਤੁਹਾਨੂੰ ਵੀ ਮਿਲਦੇ। ਹਾਂਜੀ ਡਾਕਟਰ ਸਾਹਿਬ, ਇੱਧਰਲੀ ਪੋਸਟ ਵਾਲੇ
ਉਹ ਲੈਣੀ ਆ ਭਰਾਵਾ ਇਹ।
ਪਰਚੀਆਂ ਕੱਟਣ ਵਾਲਾ ਰੂਮ। ਇਹ ਡਾਕਟਰ ਸਾਹਿਬ, ਤੁਸੀਂ ਇੱਧਰ ਵੀ ਤੁਸੀਂ ਡਿਊਟੀ ਕਰਦੇ ਹੋ? ਇੱਧਰ ਵੀ ਤੁਸੀਂ ਕਰਦੇ ਹੋ ਪਰਚੀਆਂ ਦੀ?
ਨਹੀਂ, ਅੱਜ ਥੋੜ੍ਹਾ ਜਿਹਾ ਉਹ ਕੰਮ 'ਤੇ ਗਏ ਸੀਗੇ ਜੀ, ਉੱਧਰ ਮੀਟਿੰਗ ਸੀਗੀ ਅੱਜ।
ਅੱਛਾ, ਤੁਹਾਡੀ ਮੇਨ ਤੁਹਾਡੀ ਕੀ ਪੋਸਟ ਆ?
ਮੈਂ ਸਰ ਫਾਰਮਾਸਿਸਟ ਹਾਂ।
ਹੈ ਜੀ?
ਫਾਰਮਾਸਿਸਟ ਹਾਂ ਸਰ।
ਅੱਛਾ, ਤੁਸੀਂ ਇਕੱਲੇ ਹੀ ਹੋ ਫਿਰ ਇਸ ਵੇਲੇ ਮੌਜੂਦ?
ਨਹੀਂ ਸਰ, ਹੈਗੇ ਆ, ਸਾਰੇ ਹੀ ਹੈਗੇ ਆ ਜੀ।
ਕਿੰਨੇ ਵਜੇ ਡਿਊਟੀ 'ਤੇ ਆਉਣਾ ਹੁੰਦਾ ਜੀ?
ਨੌ ਵਜੇ ਆਉਂਦੇ ਹਾਂ ਸਰ।
ਅਤੇ ਅੱਜ ਤਾਂ ਸਾਢੇ ਦਸ ਹੋ ਗਏ ਆ ਜੀ।
ਸਰ, ਅੱਜ ਉਹ ਛੁੱਟੀ 'ਤੇ ਸੀਗੇ ਜਿਹੜੇ ਆਪਣੇ ਕਲੀਨਿਕਲ ਅਸਿਸਟੈਂਟ ਸੀਗੇ ਜੀ।
ਅੱਛਾ, ਉਹ ਛੁੱਟੀ 'ਤੇ ਆ ਤਾਂ ਨਹੀਂ ਆਏ?
ਹਾਂਜੀ ਸਰ, ਅੱਜ ਛੁੱਟੀ 'ਤੇ। ਹਾਂਜੀ ਸਰ।
ਅਤੇ ਇੱਧਰਲੇ ਭਾਈ ਸਾਹਿਬ ਜਿਹੜੇ ਆ ਹਾਜ਼ਰੀ ਲਾਉਂਦੇ ਆਹ ਪਰਚੀ ਵਾਲੇ, ਇਹ ਵੀ ਛੁੱਟੀ ਵਾਲੇ ਆ ਜੀ?
ਆ ਜਾਓ ਜੀ, ਲੈ ਲਓ ਦਵਾਈ। ਆ ਜਾਓ, ਦਵਾਈ ਲੈ ਲਓ।
ਇਹ ਜਿਹੜੀ ਦਵਾਈ ਦੇ ਰਹੇ ਹੋ ਜੀ, ਇਹਨਾਂ ਕੋਲੇ ਪਹਿਲਾਂ ਦੀ ਲਿਖੀ ਆ ਕਿ ਆਪ ਹੀ ਦੇ ਰਹੇ ਹੋ?
ਇੱਕ ਤਾਂ ਮੈਨੂੰ ਖੰਘ ਜਿਹੀ ਆਉਂਦੀ ਜੀ।
ਸਰ, ਵੀ ਵੀ ਸਟਰੀਟ ਵਾਲੇ ਹੈ ਜੀ।
ਫਿਰ
ਅੱਛਾ, ਇਹਨਾਂ ਕੋਲੇ ਪਰਚੀਆਂ ਪਹਿਲਾਂ ਦੀਆਂ ਹੈ ਜਿਹੜੀਆਂ ਅੱਜ ਵਾਲੀ ਕਾਰਵਾਈ 'ਚ ਅਜੇ ਦਵਾਈ ਨਹੀਂ ਲੈਣੀ ਇਹਨਾਂ ਲੈ ਰਹੇ।
ਹਾਂਜੀ।
ਇੱਕ ਮਾੜਾ ਮਾੜਾ ਸਾਹ ਜਿਹਾ ਚੜ੍ਹਦਾ ਜੀ।
ਤੁਹਾਡੇ ਕੋਲੇ ਪਰਚੀ ਆ? ਕੱਢਿਓ ਭਾਈ ਸਾਹਿਬ ਪਰਚੀ, ਕਿ ਵੈਸੇ ਹੀ ਸਿੱਧਾ ਹੀ?
ਨਹੀਂ, ਇਹਨਾਂ ਨੂੰ ਖੰਘ ਲੱਗੀ ਹੈ ਜੀ।
ਮੈਂ ਤਾਂ ਹੁਣੇ ਆਇਆ ਜੀ।
ਅੱਛਾ ਅੱਛਾ, ਪਰਚੀ ਤੋਂ ਬਿਨਾਂ ਹੀ ਜਿਹੜੀ ਆ ਉਹ ਦਵਾਈ ਲੈ ਰਹੇ ਹੋ ਤੁਸੀਂ। ਤੁਸੀਂ ਤੁਹਾਡੇ ਕੋਲੇ ਪਰਚੀ?
ਨਹੀਂ ਹੈਗੀ ਪਰਚੀ।
ਦਵਾਈ ਲੈਣਾ ਹੈ? ਦਵਾਈ ਫਿਰ ਵੀ ਲੈ ਰਹੇ ਹੋ ਕਿ ਪਰਚੀ ਤੋਂ ਬਿਨਾਂ ਹੀ ਮਿਲ ਜਾਂਦੀ?
ਪਰਚੀ ਕੋਈ ਕੱਟੂਗਾ ਤਾਂ ਹੀ ਮਿਲਦੀ।
ਨਹੀਂ, ਉਹ ਰਜਿਸਟਰ ਦੇ ਨਾਂ ਚੜਾਤਾ ਜੀ। ਉਹ ਰਜਿਸ ਹਾਂ, ਹੁਣੇ ਆਏ ਜੀ।
ਹਾਂਜੀ, ਤੁਸੀਂ ਕਦੋਂ ਕਦੋਂ ਕਦੇ ਆਏ ਸੀ?
ਤੇ ਉਹ ਰਜਿਸਟਰ ਦੇ ਨਾਂ ਚੜਾ ਦਿੰਦੇ ਨੇ ਜੀ।
ਅੱਛਾ, ਅਤੇ ਉਹ ਰਜਿਸਟਰ ਵਾਲਾ ਤਾਂ ਆਇਆ ਹੀ ਨਹੀਂ।
ਨਾਂ ਲਿਖਣ ਹੈ ਜੀ।
ਉਹ ਤਾਂ ਆਇਆ ਹੀ ਨਹੀਂ ਨਾ, ਕਿੰਨੇ ਚੜਾਉਣਾ ਸੀ?
ਨਹੀਂ, ਉਹ ਉਹ ਬੈਠੇ ਨੇ ਜੀ।
ਇਹਨਾਂ ਦੀ ਡਿਊਟੀ ਹੋਰ ਆ।
ਹਾਂ ਜੀ।
ਚਲੋ। ਹਾਂਜੀ, ਦਵਾਈ ਲਈ?
ਹਾਂਜੀ।
ਕਦੋਂ ਕਦੇ ਆਏ?
ਮੈਂ ਹੁਣੇ ਆਇਆ ਜੀ।
ਕਟਾ ਲਈ ਪਰਚੀ?
ਪਰਚੀ ਵਾਲਾ ਕੋਈ ਆਇਆ।
ਉਹ ਫਿਲਮ ਨਹੀਂ, ਨਾਂ ਲਿਖ ਲੈਂਦੇ।
ਇਹਨਾਂ ਨੇ ਕੱਟਣੀ ਹੈ ਨਾਲ ਦੀਆਂ ਨੇ।
ਓਕੇ। ਭੈਣ ਜੀ, ਦਵਾਈ ਲੈਣ ਆਏ ਸੀ?
ਨਹੀਂ ਜੀ, ਟੈਸਟ ਕਰਵਾਉਣੇ ਸੀ।
ਟੈਸਟ ਕਰਵਾਉਣਾ ਸੀ, ਕਰਵਾ ਲਿਆ ਫਿਰ?
ਨਹੀਂ ਜੀ, ਆਏ ਨਹੀਂ ਟੈਸਟ ਲੈਣ।
ਆ ਜਾਓ, ਅੰਦਰ ਆ ਜਾਓ ਜੀ।
ਡਾਕਟਰ ਸਾਹਿਬ ਆਏ ਨਹੀਂ?
ਹਾਂਜੀ।
ਓਕੇ।